ਪਹਿਲਾਂ ਵੀ ਬਹੁਤ ਵੱਡਾ ਮੋਰਚਾ ਲੱਗਿਆ, ਉਸ ਵੇਲੇ ਥੋੜੀ ਜਿਹੀ ਉਹਨਾਂ ਨੇ ਰਾਹਤ ਦੇਣ ਦੀ ਗੱਲ ਕਹਿ ਕੇ ਬਾਅਦ ਵਿੱਚ ਪਿੱਛੇ ਹਟ ਗਏ। ਇਸ ਲਈ ਕਿਸਾਨਾਂ ਨੂੰ ਦੁਬਾਰੇ ਉਸ ਸੰਘਰਸ਼ ਨੂੰ ਕਰਨ ਦੀ ਵੱਡੀ ਮਜਬੂਰੀ।
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਸਨੇਟਾ ਪਿੰਡ ਤੇ ਸਾਰੇ ਇਲਾਕੇ ਨੂੰ, ਹਲਕਾ ਮੋਹਾਲੀ ਨੂੰ ਪਹਿਲੀ ਮੰਡੀ ਹੈ। ਸਾਡੇ ਐਮਐਲਏ ਸਰਦਾਰ ਕੁਲਵੰਤ ਸਿੰਘ ਜੀ, ਉਹਨਾਂ ਦੀ ਹਿੰਮਤ ਸਦਕਾ ਇਸ ਨਗਰ ਨਿਵਾਸੀਆਂ ਦੀ ਵੱਡੀ ਮੰਗ, ਇਹਨਾਂ ਵੱਲੋਂ ਜ਼ਮੀਨ ਦਿੱਤੀ ਜਾਣੀ ਔਰ ਇੱਥੋਂ ਦੇ ਸਾਰੇ ਲੋਕਾਂ ਦੀ ਜਿਹੜੀ ਵੱਡੀ ਲੋੜ ਸੀ ਉਸ ਨੂੰ ਪੂਰਾ ਕਰਨ ਦਾ ਜਿਹੜਾ ਮੌਕਾ ਮਿਲਿਆ, ਮੈਂ ਇਹਨਾਂ ਦੀ ਖੁਸ਼ੀ ਵਿੱਚ ਸ਼ਾਮਲ ਹੋਇਆ। ਜਿਹਦੇ ਤੇ 5 ਏਕੜ ਜ਼ਮੀਨ ਹੈ, ਤਕਰੀਬਨ 2.5 ਕਰੋੜ ਰੁਪਈਆ ਹੁਣ ਅਸੀਂ ਲਾ ਦੇਣਾ, ਹੋਰ ਵੀ ਜਿਹੜੀਆਂ ਲੋੜਾਂ ਹੋਣਗੀਆਂ। ਇਹ ਜਿਹੜੀਆਂ ਪਹਿਲਾਂ ਆਸੇ-ਪਾਸੇ ਸੜਕਾਂ ਤੇ ਜਾਂ ਕਿਤੇ ਹੋਰ ਥਾਂ ਵੇਖ ਕੇ ਉੱਥੇ ਫਸਲਾਂ ਸਿੱਟਦੇ ਸਨ ਜ਼ਿਮੀਂਦਾਰ, ਉਹ ਸੰਭਾ ਸੰਭਾਈ ਵੀ ਔਖੀ ਹੋ ਜਾਂਦੀ ਸੀ। ਇਸ ਲਈ ਜਿਹੜੀ ਇਹ ਮੰਡੀ ਹੈ ਜ਼ਰੂਰਤ ਹੈ, ਤੇ ਕਿਉਂਕਿ 6 ਮਹੀਨਿਆਂ ਦੀ ਫਸਲ ਤਿਆਰ ਕੀਤੀ, ਉਹਨੂੰ ਜਦੋਂ ਅਸੀਂ ਵੇਚਣ ਲਈ ਆਉਣੇ ਆ ਤਾਂ ਉਹ ਸਾਡੇ ਕੋਲੇ ਥਾਂ ਹੋਵੇ, ਉਹਦੇ ਕੋਈ ਸੁੱਖ ਸਹੂਲਤਾਂ ਹੋਣ ਜਿਹੜੀਆਂ ਮੰਡੀ ਬੋਰਡ ਵੱਲੋਂ ਹਮੇਸ਼ਾ ਸਾਰੀਆਂ ਮੰਡੀਆਂ ਵਿੱਚ ਪ੍ਰੋਵਾਈਡ ਕਰਵਾਈਆਂ ਜਾਂਦੀਆਂ, ਉਹ ਇੱਥੇ ਵੀ ਹੋਣਗੀਆਂ। ਮੈਂ ਇਹ ਨਗਰ ਨਿਵਾਸੀਆਂ ਤੇ ਇਲਾਕਾ ਵਾਸੀਆਂ ਦੀ ਖੁਸ਼ੀ ਵਿੱਚ ਸ਼ਾਮਲ ਹਾਂ। ਮੇਰੇ ਨਾਲ ਸਾਡੇ ਮਾਨਯੋਗ ਐਮਐਲਏ ਕੁਲਵੰਤ ਸਿੰਘ ਜੀ, ਉਹਨਾਂ ਦੇ ਬੇਟਾ ਔਰ ਸਾਡੇ ਮੰਡੀ ਬੋਰਡ ਦੇ ਸੈਕਟਰੀ ਰਾਮਵੀਰ ਜੀ, ਚੀਫ ਇੰਜੀਨੀਅਰ ਸਾਹਿਬ ਭੰਗੂ ਸਾਹਿਬ, ਸਾਡੇ ਇੱਥੋਂ ਦੇ ਏਡੀਸੀ ਬੀਬਾ ਤੇ ਹੋਰ ਅਫਸਰ ਸਾਹਿਬਾਨ ਸਾਰੇ ਇਸ ਅਸੀਂ ਜਿਹੜਾ ਇਸ ਨਗਰ ਨੂੰ, ਇਸ ਇਲਾਕੇ ਨੂੰ ਮੈਂ ਸਮਝਦਾ ਕਿ ਵੱਡੀ ਸੁਗਾਤ ਦੇਣ ਲਈ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ ਆਏ ਹਾਂ, ਤੋਂ ਵੱਡੀ ਖੁਸ਼ੀ ਮਹਿਸੂਸ ਕਰਦੇ ਹਾਂ।
ਸਰ, ਇੱਕ 21 ਤਰੀਕ ਨੂੰ ਕਿਵੇਂ ਦੇਖਦੇ ਹੋ?
ਵੇਖੋ ਜੀ, ਬਿਨਾਂ ਕਿਸੇ ਕਾਰਨ ਤੋਂ ਤਾਂ ਕੋਈ ਜਾਂਦਾ ਨਹੀਂ, ਕੰਮ ਛੱਡਣਾ, ਕਿਤੇ ਜਾ ਕੇ ਬੈਠਣਾ, ਕਿਉਂਕਿ ਇਹ ਗੱਲ ਜ਼ਰੂਰ ਹੈ ਕਿ ਕਿਸਾਨੀ ਨਾਲ ਸਾਲਾਂ ਬੱਧੀ ਬਹੁਤ ਵੱਡਾ ਧੱਕਾ ਹੁੰਦਾ ਆ ਰਿਹਾ। ਜਦੋਂ ਹਰ ਇੱਕ ਮਤਲਬ ਕੋਈ ਵੀ ਚੀਜ਼ ਬਣਦੀ ਆ, ਉਹਦੀ ਕੀਮਤ ਵੀ ਨਾਲ ਦੀ ਨਾਲ ਤੈਅ ਹੋ ਜਾਂਦੀ। ਕਿਉਂ ਨਹੀਂ ਜੋ ਖੇਤੀ ਕਰਦੇ ਆ ਔਰ ਧਰਤੀ ਚੋਂ ਪੈਦਾ ਹੋਈ ਲੋਕਾਂ ਲਈ ਕੰਮ ਆਉਣ ਵਾਲੀ ਜਿੰਸ ਹੁੰਦੀ ਹੈ, ਉਹਦੇ ਲਈ ਜਿਹੜੀ ਸੈਂਟਰ ਦੀ ਸਰਕਾਰ ਹਮੇਸ਼ਾ ਆਨਾ ਕਾਨਾ ਕਰਦੀ ਰਹੀ ਹੈ। ਪਹਿਲਾਂ ਵੀ ਬਹੁਤ ਵੱਡਾ ਮੋਰਚਾ ਲੱਗਿਆ, ਉਸ ਵੇਲੇ ਥੋੜੀ ਜਿਹੀ ਉਹਨਾਂ ਨੇ ਰਾਹਤ ਦੇਣ ਦੀ ਗੱਲ ਕਹਿ ਕੇ ਬਾਅਦ ਵਿੱਚ ਪਿੱਛੇ ਹਟ ਗਏ। ਇਸ ਲਈ ਕਿਸਾਨਾਂ ਨੂੰ ਦੁਬਾਰੇ ਉਸ ਸੰਘਰਸ਼ ਨੂੰ ਕਰਨ ਦੀ ਵੱਡੀ ਮਜਬੂਰੀ।
ਸਰ, ਜਿਹੜਾ ਨਵਾਂ APMC ਤੁਸੀਂ ਖਰੜਾ ਉਹਦਾ ਰੱਦ ਕਰਤਾ ਜੀ, ਕੇਂਦਰ ਸਰਕਾਰ ਨੂੰ ਭੇਜਤਾ, ਕੋਈ ਪ੍ਰੋਵੀਜ਼ਨ ਰਹੇਗੀ ਜੀ ਵਿਧਾਨ ਸਭਾ ਦੇ ਵਿੱਚ ਹੀ ਉਸ ਨੂੰ ਰੱਦ ਕੀਤਾ ਜਾਵੇ ਜੀ?
ਚਲੋ, ਉਹ ਵੀ ਸੋਚ ਲਾਂਗੇ ਜਿਵੇਂ ਵੀ ਹੋਇਆ, ਪਰ ਮੈਂ ਆਪਣੇ ਵੱਲੋਂ ਸਾਰਾ ਮਹਿਕਮੇ ਵੱਲੋਂ ਕਰਕੇ।